ਅੱਠ ਦਿਹਾੜੀਆਂ ਦੇ ਪੈਸੇ ਹੁਣ ਨਾ ਜਾਣੇ ਜੀ ਸੈਕਟਰੀ ਖਾ ਗਿਆ, ਇਹਨਾਂ ਦੇ ਕੰਮ ਕਰਦੇ ਆ ਗਏ।
ਯਾਰ ਤੁਹਾਨੂੰ ਮੇਰਾ ਏਸੀ ਵਾਲਾ ਕਮਰਾ ਚਾਹੀਦਾ, ਸਰਕਾਰ ਨੇ ਦਿੱਤਾ ਮੈਨੂੰ, ਤੂੰ ਤੁਹਾਨੂੰ ਕਾਹਦਾ ਚਾਹੀਦਾ? ਮੈਂ ਪਹਿਲਾਂ ਕੰਮ ਕਰਦਾ।
ਬਾਈ ਤੇਰਾ ਏਸੀ ਵਾਲਾ ਕਮਰਾ ਨਹੀਂ ਚੁੱਭਦਾ ਸਾਨੂੰ।
ਦੇਖੋ।
ਯਾਰ ਤੂੰ ਨਹੀਂ, ਇੱਕ ਮਿੰਟ, ਤੂੰ ਬੈਂਕ ਦਾ ਮੈਨੇਜਰ ਹੈ ਕੋਈ, ਤੂੰ ਡਾਕਟਰ ਹੈ, ਤੂੰ ਡਾਕਟਰੀ ਕਰ।
ਯਾਰ ਤੁਸੀਂ ਪੜ੍ਹੇ ਲਿਖੇ ਤਾਂ ਹੈਗੇ ਆ ਬਈ,
ਬਈ ਯਾਰ।
ਗਰੀਬਾਂ ਦਾ ਹੱਕ ਐ ਨਹੀਂ ਮਾਰਨਾ ਚਾਹੀਦਾ। ਆਪਾਂ ਚੱਲਦੇ ਆ, ਕਰਦੇ ਆ ਸੈਕਟਰੀ ਨਾਲ ਗੱਲ। ਮੈਂ ਪੱਤਰਕਾਰ ਨਾਲ ਵੀ ਗੱਲ ਕਰ ਲਈ, ਆਉਂਦਾ ਹੋਣਾ ਰਮਨ ਬਾਈ ਵੀ।
ਹੋਰ ਯਾਰ ਬਈ ਯਾਰ ਪੈਸੇ ਕਢਵਾ ਯਾਰ ਬਈ, ਇਹ ਤਾਂ ਬੈਂਕਾਂ 'ਚ ਗੇੜੇ ਲਾ ਲਾ ਕਮਲੇ ਹੋ ਗਏ ਯਾਰ।
ਕੋਈ ਨਹੀਂ, ਕਰਦੇ ਆ ਹੱਲ ਆਪਾਂ ਸਾਰਾ, ਕਰਦੇ ਆ ਗੱਲਬਾਤ ਇਹਨਾਂ ਨਾਲ।
ਪੁੱਛਣਾ ਯਾਰ ਹੋਰ ਯਾਰ।
ਰੱਖਦੇ ਆਲ ਰਮਨ ਬਾਈ ਵੀ ਆ ਗਏ।
ਲਓ ਜੀ, ਸੈਕਟਰੀ ਹੈ ਨਰੇਗਾ ਦਾ, ਜਿਹੜਾ ਨਰੇਗਾ ਦਾ ਸੈਕਟਰੀ ਹੈ, ਪਿੰਡਾਂ ਦੇ ਵਿੱਚ ਜਿਹੜੇ ਗਰੀਬ ਮਜ਼ਦੂਰ ਦਿਹਾੜੀ ਲਾਉਂਦੇ ਆ, ਉਹ ਵਿੱਚੋਂ ਪੈਸੇ ਖਾ ਜਾਂਦਾਗਾ। ਸਾਰੀ ਗੱਲਬਾਤ ਕੀ ਆ, ਪਿੰਡ ਦੇ ਮੋਹਤਬਾਰ ਡਾਕਟਰ ਸਾਹਿਬ ਵੀ ਖੜੇ ਆ ਨਾਲ। ਇਹ ਕੌਣ ਹੈ ਜੀ?
ਇਹ ਪਿੰਡ ਦਾ ਮੁੰਡਾ ਜੀ।
ਅੱਛਾ ਜੀ।
ਇਹਦੀ ਦਾਦੀ ਨਰੇਗਾ ਦੇ ਵਿੱਚ ਕੰਮ ਕਰਦੀ ਆ।
ਅੱਛਾ ਜੀ।
ਇਹਦੀ ਦਾਦੀ ਨੇ ਤਿੰਨ ਦਿਹਾੜੀਆਂ ਤਾਂ ਛੱਪੜ ਦੇ ਲਾਈਆਂ ਸੀ, ਪੰਜ ਦਿਹਾੜੀਆਂ ਲਾਈਆਂ ਸੀਗੀਆਂ ਕੱਸੀ ਤੇ, ਤੇ ਤਿੰਨ ਦਿਹਾੜੀਆਂ ਇਹਨਾਂ ਨੇ ਲਾਈਆਂ ਸੀ ਪਿੰਡ ਦੀਆਂ ਨਾਲੀਆਂ ਸਾਫ਼ ਕਰਨ ਵਾਸਤੇ।
ਅੱਛਾ ਜੀ। ਅੱਛਾ ਜੀ।
ਹੁਣ ਮਸਲਾ ਇਹ ਆ ਜੀ, ਇਹ ਗਰੀਬ ਪਰਿਵਾਰ ਦੇ ਬੰਦੇ ਆ ਜੀ, ਠੀਕ ਆ।
ਅੱਛਾ ਜੀ। ਅੱਛਾ ਜੀ।
ਤਿੰਨ ਦਿਹਾੜੀਆਂ ਦੇ ਤਾਂ ਪੈਸੇ ਆ ਗਏ ਇਹਨਾਂ ਦੇ, ਅੱਠ ਦਿਹਾੜੀਆਂ ਦੇ ਪੈਸੇ ਹੁਣ ਨਾ ਜਾਣੇ ਜੀ ਸੈਕਟਰੀ ਖਾ ਗਿਆ, ਇਹਨਾਂ ਦੇ ਕੰਮ ਕਰਦੇ ਆ ਗਏ, ਇਹਨਾਂ ਦੇ ਪੈਸੇ ਨਹੀਂ ਆਏ ਜੀ।
ਅੱਛਾ ਜੀ।
ਇਹ ਮਸਲਾ ਇਹਨਾਂ ਦਾ, ਅਸੀਂ ਸੈਕਟਰੀ ਨੂੰ ਅੱਜ ਮਿਲਣ ਆਏ ਇਸ ਗੱਲ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਾਰੀ ਗੱਲ ਦਾ ਜੀ?
ਅਸੀਂ ਤਾਂ ਬਈ ਇਹ ਡਾਕਟਰ ਸਾਹਿਬ ਕੋਲੇ ਜਾਂਦੇ ਹੁੰਦੇ ਸੀਗੇ ਤੇ ਮੇਰੀ ਦਾਦੀ ਨੇ ਇਹਨਾਂ ਕੋਲੇ ਗੱਲ ਕੀਤੀ ਹੈ ਤੇ ਇਹਨਾਂ ਨੇ ਫਿਰ ਆਖਿਆ ਵੀ ਕਹਿੰਦੇ ਵੀ ਆਪਾਂ ਸੈਕਟਰੀ ਸਾਹਿਬ ਨਾਲ ਗੱਲ ਕਰਦੇ ਆਂ।
ਅੱਛਾ ਜੀ। ਅੱਛਾ ਜੀ। ਬਾਕੀ ਬਾਕੀ ਸਾਰਿਆਂ ਨੂੰ ਪੂਰੇ ਆਉਂਦੇ ਪੈਸੇ?
ਬਾਕੀਆਂ ਦਾ ਨਹੀਂ ਪਤਾ ਮੈਨੂੰ ਤਾਂ ਜੀ, ਇਹ ਮੇਰੇ ਕੋਲ ਦਵਾਈ ਲੈਣ ਆਉਂਦੇ ਆਗੇ। ਮੇਰਾ ਇਹਨਾਂ ਨਾਲ ਪਰਿਵਾਰ ਨਾਲ ਸ਼ੁਰੂ ਤੋਂ ਮੋਹ ਪ੍ਰੇਮ ਬਣਿਆ ਵਾਗਾ, ਜਿਵੇਂ ਹੁੰਦਾਗਾ ਪਿੰਡਾਂ 'ਚ ਨਾ।
ਅੱਛਾ ਜੀ।
ਤੇ ਇਹਨਾਂ ਦੀ ਦਾਦੀ ਜੀ ਮੇਰੇ ਕੋਲ ਆਈ, ਉਹਨਾਂ ਨੇ ਮੈਨੂੰ ਸਾਰੀ ਕਹਾਣੀ ਦੱਸੀ। ਮੈਂ ਇਹਨਾਂ ਦਾ ਖਾਤਾ ਚੈੱਕ ਕੀਤਾ ਕਿ ਜਿਵੇਂ ਜਿਵੇਂ ਇਹਨਾਂ ਨੇ ਦਿਹਾੜੀਆਂ ਲੱਗੀਆਂ, ਪਿੰਡ 'ਚ ਪਤਾ ਲੱਗ ਜਾਂਦਾ ਕਿ ਨਰੇਗਾ ਦਾ ਕੰਮ ਕਿੰਨੇ ਦਿਨਾਂ 'ਚ ਕਿੰਨੇ ਕਿੱਥੇ ਕਿੱਥੇ ਹੋਇਆ ਵਾ, ਪਰ ਇਹਨਾਂ ਦੇ ਖਾਤੇ 'ਚ ਪੈਸੇ ਆਏ ਨਹੀਂ ਜੀ।
ਅੱਛਾ ਜੀ। ਅੱਛਾ ਜੀ।
ਹੁਣ ਉਹ ਸੈਕਟਰੀ ਆ, ਇਹ ਸੈਕਟਰੀ ਦੀਆਂ ਜੀ ਬਹੁਤ ਕੰਪਲੇਂਟਾਂ ਸਾਨੂੰ ਸੁਣਨ ਨੂੰ ਮਿਲਦੀਆਂ ਗਾ, ਜਿਵੇਂ ਪਿੰਡ 'ਚ ਰਹਿੰਦੇ ਆ, ਕਿ ਜੀ ਇਹ ਤੇ ਇੱਕ ਪਿੰਡ 'ਚੋਂ ਮੁੰਡਾ ਇਹਦੇ ਨਾਲ ਰਲਿਆ ਵਾਗਾ, ਉਹਦੇ ਨਾਲ ਰਲ ਕੇ ਉਹਦੇ ਖਾਤੇ 'ਚ ਪੈਸੇ ਮੰਗਾ ਕੇ ਦੋਨੇ ਰਲ ਮਿਲ ਕੇ ਖਾਂਦੇ ਆ ਜੀ।
ਅੱਛਾ, ਜਿਹੜਾ ਸੈਕਟਰੀ ਆ ਜਿਹੜਾ ਸੈਕਟਰੀ ਆ ਉਹ ਹੈਗਾ ਬਾਹਰ ਦਾ, ਤੇ ਜਿਹੜਾ ਪਿੰਡ ਦਾ ਮੁੰਡਾ ਗਾ ਉਹਨੂੰ ਪਤਾ ਗਾ ਸਾਰੀ ਗੱਲਬਾਤ ਦਾ ਵੀ ਇਹ ਬੰਦੇ ਇਦਾਂ ਦੇ ਹੈਗੇ ਆ, ਇਹਨਾਂ ਤੋਂ ਪੈਸੇ ਖਾ ਲਓ। ਆਹ ਬੰਦੇ ਜਿਹੜੇ ਹੈਗੇ ਉਹ ਇਹਨਾਂ ਦੇ ਇਦਾਂ ਦੇ ਆ, ਵਿਚਾਰੇ ਗਰੀਬ ਲੋਕਾਂ ਨਾਲ ਜਿਹੜੇ ਉਹ ਠੱਗੀ ਠੋਰੀ ਕਰਦੇ ਆ। ਤੇ ਆਪਾਂ ਸੈਕਟਰੀ ਨਾਲ ਵੀ ਗੱਲਬਾਤ ਕਰਾਂਗੇ। ਸੈਕਟਰੀ ਅੰਦਰ ਕਮਰੇ ਦੇ ਵਿੱਚ ਆਰਾਮ ਨਾਲ ਬੈਠਾ ਗਾ, ਏਸੀ ਕਮਰੇ ਦੇ ਵਿੱਚ। ਤੇ ਵੇਖੋ, ਸੈਕਟਰੀ ਸਾਹਿਬ ਸੈਕਟਰੀ ਸਾਹਿਬ ਨੂੰ ਬੁਲਾਉਂਦੇ ਆ, ਨਾਲ ਮੁੰਡਾ ਵੀ ਹੈਗਾ ਗਾ ਜਿਹੜਾ, ਉਹ ਵੇਖੋ ਆਰਾਮ ਨਾਲ ਉਹ ਆਪ ਏਸੀ ਕਮਰੇ ਦੇ ਵਿੱਚ ਬੈਠੇ ਐਸ਼ਾਂ ਪ੍ਰਸਤੀਆਂ ਕਰਦੇ ਆ।
ਇਹਨੂੰ ਬੁਲਾਉਣੇ ਬਾਹਰ ਸੈਕਟਰੀ ਸਾਹਿਬ, ਬਾਹਰ ਆਓ।
ਸੈਕਟਰੀ ਹੋ ਤੁਸੀਂ?
ਸੈਕਟਰੀ ਆ ਜੀ, ਤੇ ਤੁਸੀਂ ਕੌਣ ਆ? ਤੁਸੀਂ ਇੰਨਾ ਤੇਜ਼, ਇੰਨਾ ਤੇਜ਼ ਗੱਲ।
ਤੇ ਤੇਜ਼ ਨਹੀਂ, ਤੁਸੀਂ ਆਰਾਮ ਨਾਲ ਏਸੀ ਕਮਰੇ ਦੇ ਵਿੱਚ ਬੈਠੇ ਹੋ ਤਾਂ।
ਮੈਂ ਸੈਕਟਰੀ ਆ। ਯਾਰ, ਤੁਹਾਨੂੰ ਮੇਰਾ ਏਸੀ ਵਾਲਾ ਕਮਰਾ ਚਾਹੀਦਾ, ਸਰਕਾਰ ਨੇ ਦਿੱਤਾ ਮੈਨੂੰ, ਤੁਸੀਂ ਤੁਹਾਨੂੰ ਕਾਹਦਾ ਚਾਹੀਦਾ? ਮੈਂ ਪਹਿਲਾਂ ਕੰਮ ਕਰ
ਬਾਈ ਤੇਰਾ ਏਸੀ ਵਾਲਾ ਕਮਰਾ ਨਹੀਂ ਚੁੱਭਦਾ ਸਾਨੂੰ।
ਦੇਖੋ, ਜਿਹੜਾ ਸੈਕਟਰੀ ਆ ਉਹ ਕਹਿੰਦਾ ਵੀ ਮੇਰਾ ਏਸੀ ਵਾਲਾ ਕਮਰਾ ਤੁਹਾਨੂੰ ਚੁੱਭਦਾ। ਤੁਸੀਂ ਉਰੇ ਆਓ ਸਾਰੇ ਜਣੇ, ਤੁਹਾਡੇ ਨਾਲ ਮਸਲਾ ਗੱਲ ਕੀ ਆ, ਆਪਾਂ ਸਾਰੀ ਗੱਲ ਪੁੱਛਦੇ ਆ।
ਨਾ ਮਸਲਾ ਕੀ ਹੋਣਾ ਯਾਰ, ਤੀਜੇ ਦਿਨ ਆ ਮੈਨੂੰ ਨਾ ਪਿੰਡ ਦੇ ਡਾਕਟਰ ਜਿਹਾ ਰਹਿੰਦਾ, ਮੈਨੂੰ ਇਹ ਨਾ ਤੀਜੇ ਦਿਨ ਕਿੰਨਾ ਕਿਉਂ ਲੈ ਕੇ ਆਇਆ ਤੈਨੂੰ? ਮੈਂ ਤੇਰਾ ਮੈਂ ਕੀ ਮਾੜਾ ਕਰਤਾ ਕੁਛ ਯਾਰ?
ਦੇਖੋ
ਬਾਈ ਮਾੜਾ ਨਹੀਂ ਕੀਤਾ ਤੂੰ, ਗਰੀਬਾਂ ਦੇ ਬਹੁਤ ਪੈਸੇ ਖਾ ਲਏ, ਸਾਨੂੰ ਤੇਰੀਆਂ ਬਹੁਤ ਕੰਪਲੇਂਟਾਂ ਆਉਂਦੀਆਂ ਗਾ।
ਤੂੰ ਤੇ ਤੂੰ ਕਿੱਥੇ ਦੇਖ ਲਿਆ ਮੈਨੂੰ ਯਾਰ? ਗਰੀਬ ਕਿਹੜੇ ਗਰੀਬ ਦੇ ਪੈਸੇ ਖਾ ਲਏ
ਮੈਂ ਇਹਨਾਂ ਦੀਆਂ ਖਾਤੇ ਚੈੱਕ ਕਰਦਾਗਾ, ਤੁਸੀਂ ਅੱਠ ਅੱਠ ਦਿਹਾੜੀਆਂ ਨਹੀਂ ਦਿੰਦੇ ਇਹਨਾਂ ਦੀਆਂ ਯਾਰ ਤੁਸੀਂ।
ਯਾਰ? ਤੂੰ ਨਹੀਂ, ਇੱਕ ਮਿੰਟ, ਤੂੰ ਬੈਂਕ ਦਾ ਮੈਨੇਜਰ ਹੈ ਕੋਈ? ਤੂੰ ਡਾਕਟਰ ਆ, ਤੂੰ ਡਾਕਟਰੀ ਕਰ।
ਪੜ੍ਹੇ ਲਿਖੇ ਤਾਂ ਹੈਗੇ ਆ ਬਈ, ਜੇ ਇਹ ਅਨਪੜ੍ਹ ਆ, ਇਹ ਗਰੀਬ ਆ, ਜੇ ਆਪਦਾ ਕਾਰੋਬਾਰ ਚਲਾਈ ਜਾਂਦੇ ਆ ਕੰਮ ਕਰਕੇ।
ਤੂੰ ਆਦਾ ਹਾਂ, ਤੂੰ ਆਦਾ ਡਾਕਟਰੀ ਦਾ ਕੰਮ ਕਰਦਾ, ਤੂੰ ਡਾਕਟਰੀ ਕਰ ਯਾਰ, ਤੂੰ ਕੀ ਲੈਣਾ ਮਸਲਿਆਂ ਤੋਂ?
ਦੇਖੋ ਆਪਾਂ ਪੁੱਛਦੇ ਆ, ਤੁਸੀਂ ਬਾਈ ਜੀ ਪਿੰਡ ਚੋਂ ਆ?
ਇਹ ਯਾਰ ਬਈ ਮੇਰੇ ਨਾਲ ਆ, ਇਹਨੂੰ ਕੀ ਪੁੱਛਣਾ ਮੈਥੋਂ?
ਹਾਂਜੀ, ਮੈਂ ਪਿੰਡ ਦਾ ਜੀ।
ਪੁੱਛ, ਕੀ ਪੁੱਛਣਾ ਤੂੰ? ਤੂੰ
ਵੇਖੋ ਸੈਕਟਰੀ,
ਬਾਈ ਇਹਦੇ ਖਾਤੇ 'ਚ ਹੀ ਪੈਸੇ ਆਉਂਦੇ ਆ, ਇਹਦਾ ਇਹਦਾ ਸਟੇਟਮੈਂਟ ਕਢਾ ਕੇ ਦੇਖ ਲਓ,
ਕਿਹਦੇ ਖਾਤੇ 'ਚ ਹੈ?
ਦੇਖੋ ਸੈਕਟਰੀ ਦੇ ਨਾਲ ਜਿਹੜਾ ਪਿੰਡ ਦਾ ਮੁੰਡਾ ਉਹ ਵੀ ਰਲਿਆ।
ਇਹਦੇ 'ਚ ਪੈਸੇ ਬਹੁਤ ਆਉਂਦੇ ਆ।
ਬਾਈ ਤੂੰ ਨਾਲ ਕੀ ਕੋ- ਕੋਈ ਪੈਸੇ ਪੁੱਛ,
ਰਲਿਆ ਦਾ ਮਤਲਬ ਯਾਰ ਕੀ ਹੋ ਗਿਆ? ਮੇਰੇ ਨਾਲ ਰਹਿੰਦਾ ਯਾਰ, ਅਸੀਂ ਇਕੱਠੇ, ਮੇਰੇ ਨਾਲ ਮਾੜੀ ਮੋਟੀ ਹੈਲਪ ਕਰਾ ਦਿੰਦਾ ਜਦੋਂ ਮੈਂ ਆਉਣਾ ਪਿੰਡ, ਹਾਜ਼ਰੀਆਂ ਹੂਰੀਆਂ ਪਵਾ ਦਿੰਦਾ। ਰਲਣ ਵਾਲੀ ਤਾਂ ਕੋਈ ਗੱਲ ਨਹੀਂ ਇਹਦਾ, ਮੈਂ ਵਿੱਚ ਵੈਸੇ ਵਿਚਾਰ ਨੂੰ ਲਿਆਉਣਾ ਨਾਲ।
ਤੂੰ ਨਾਲ ਬਾਈ ਕਿਵੇਂ ਰਹਿਣਾ? ਕੋਈ ਤਨਖਾਹ ਦਿੰਦੇ?
ਮੈਂ ਤਾਂ ਬਾਈ ਬੰਨਾ ਹੈਲਪਰ ਤੇ ਹੀ ਆ, ਬਸ ਮਾੜਾ ਮੋਟਾ ਤਨਖਾਹ ਦੇ ਦਿੰਦੇ ਜੀ।
ਤਨਖਾਹ ਦਿੰਦੇ ਤੈਨੂੰ? ਕਾਹਦੀ ਤਨਖਾਹ ਦਿੰਦੇ ਤੈਨੂੰ?
ਬਸ ਹੈਲਪਰ ਦੀ ਤਨਖਾਹ ਹੀ ਦਿੰਦੇ ਆ, ਹੈਲਪਰ ਬਾ ਮੈਂ ਤਾਂ ਹਾਇਰ ਹੁਰੀ ਲਵਾ ਦਿੰਦਾ ਬਸ।
ਵੇਖੋ, ਸੈਕਟਰੀ ਵੀ ਆਪਦਾ ਹੈਲਪਰ ਰੱਖੀ ਬੈਠਾਗਾ। ਜੇਕਰ ਕੋਈ ਪੁੱਛਣ ਆ ਜੇ ਵੀ ਤੁਹਾਨੂੰ ਵੀ ਤੁਹਾਡਾ ਸੈਕਟਰੀ ਕਿੱਥੇ ਹੈ, ਕਹਿੰਦਾ ਵੀ ਮੈਂ ਹੈਲਪਰ ਹੈ ਤੇ ਮੈਂ ਹੈਲਪਰ ਨੂੰ ਵੀ ਤਨਖਾਹ ਦਿੰਨਾਗਾ। ਹੈਲਪਰ ਕੋਈ ਸੈਕਟਰੀ ਨਹੀਂ ਰੱਖ ਸਕਦਾਗਾ।
ਬਾਈ ਸਰਕਾਰੀ ਕਾਨੂੰਨਾਂ ਦੇ ਤਹਿਤ ਕੋਈ ਵੀ ਪਟਵਾਰੀ ਹੋਵੇ ਜਾਂ ਸੈਕਟਰੀ ਹੋਵੇ, ਨਾਲ ਸਹਾਇਕ ਨਹੀਂ ਰੱਖ ਸਕਦਾ, ਉਹ ਵੀ ਸਰਕਾਰੀ ਖਰਚੇ ਤੇ।
ਯਾਰ ਬਈ ਕਿਹੜੇ ਖਰਚੇ ਤੇ? ਕੌਣ ਕਿਹੜਾ ਖਰਚਾ ਖਰਚੇ ਕੌਣ ਖਰਚਾ ਦਿੰਦਾ?
ਖਰਚਾ ਉਹ ਹੁਣ ਕਹੀਦਾ ਜਾਂਦਾ ਕਿ ਸੈਲਰੀ ਦਿੰਦੇ ਆ।
ਤੁਹਾਡੀ ਤਨਖਾਹ ਕਿੰਨੀ ਹੈ ਜੀ?
ਯਾਰ ਮੇਰੀ ਤਨਖਾਹ ਤੋਂ ਤੁਸੀਂ ਕੀ ਲੈਣਾ ਬਈ ਯਾਰ? ਮੇਰੀ ਕਿੰਨੀ ਵੀ ਹੋਵੇ ਯਾਰ, ਪਹਿਲੀ ਗੱਲ ਤਾਂ ਬਈ ਮੈਨੂੰ ਤੁਸੀਂ ਕੰਮ ਕਿਉਂ ਨਹੀਂ ਕਰਨ ਦਿੰਦੇ?
ਵੇਖੋ,
ਤੁਸੀਂ ਕਾਹਤੋਂ ਐਵੇਂ ਚੱਕ ਕੇ, ਤੁਸੀਂ ਕਦੋਂ ਆਏ ਆ? ਤੁਸੀਂ ਮੈਨੂੰ ਆਦਾ ਕੰਮ, ਤੁਸੀਂ ਕਹੀ ਕੀ ਲੈਣਾ ਹੈ?
ਤੁਸੀਂ ਗਰੀਬ ਮਜ਼ਦੂਰਾਂ ਦੀਆਂ ਜਿਹੜੀਆਂ ਦਿਹਾੜੀਆਂ ਉਹ,
ਕਿੱਥੇ ਆ ਕੀ ਉਹ ਕਿੱਥੇ ਕਿਹਨੇ ਖਾਧੀ ਹੈ?
ਯਾਰ ਬਈ ਇਸ ਤਰ੍ਹਾਂ ਇਹ ਵੀ ਸੁਣਿਆ ਵੀ ਕਹਿੰਦੇ ਵੀ ਇਹ ਫ੍ਰੀ ਦੇ ਕਾਰਡ ਬਣਾ ਦਿੰਦੇ ਆ, ਵੀ ਲੋਕ ਆ ਜਿਹੜੇ ਕੰਮ ਨਹੀਂ ਕਰਦੇਗੇ ਵੀ ਉਹਨਾਂ ਦੇ ਵੀ ਕਾਰਡ ਬਣਾ ਕੇ ਉਹਨਾਂ ਦੀਆਂ ਵੀ ਦਿਹਾੜੀਆਂ ਖਾਂਦੇ ਆ।
ਓਏ ਓਏ ਯਾਰ,
ਇਹ ਬਾਈ ਗੱਲ ਪਤਾ ਕੀ
ਅੱਛਾ ਜਿਹੜੇ
ਵੀ ਆਪਦੇ ਕੋਲੋਂ ਕਾਰਡ ਬਣਾ ਦਿੰਦੇ ਆ ਇਹ।
ਕਰਦੇ ਆਗੇ, ਖਾਤਾ ਬੰਦੇ ਦਾ ਨਹੀਂ ਲਾਉਂਦਾ, ਇੱਕ ਨਵਾਂ ਖਾਤਾ ਖੁਲਾਉਂਦੇ ਆਗੇ, ਉਹਦੇ 'ਚ ਹੀ ਪੈਸੇ ਆਉਂਦੇ ਆ। ਨਾ ਤਾਂ ਹੁਣ ਬੰਦੇ ਨੂੰ ਇਹ ਪਤਾ ਕਿ ਉਹਦੇ 'ਚ ਕਿੰਨੇ ਪੈਸੇ ਆਏ ਆ, ਕਿੰਨੇ ਗਏ ਆ। ਆਪਦੇ ਹਿਸਾਬ ਨਾਲ ਕੀ ਜੀ ਤੁਹਾਡੀਆਂ ਇੰਨੀਆਂ ਦਿਹਾੜੀਆਂ ਦੇ ਪੈਸੇ ਆ ਗਏ, ਇਹ ਤੁਹਾਡੀਆਂ ਇੰਨੀਆਂ ਦਿਹਾੜੀਆਂ ਦੇ ਪੈਸੇ ਆ ਗਏ, ਕਿਸੇ ਨੂੰ ਪਤਾ ਨਹੀਂ ਲੱਗਦਾ ਕਿਹਦੀਆਂ ਕਿੰਨੀਆਂ ਦਿਹਾੜੀਆਂ ਲੱਗੀਆਂ, ਬਾ ਆਪਦੇ ਹਿਸਾਬ ਨਾਲ ਹੀ ਚੱਲੀ।
ਓਏ ਬਾਈ ਇੱਕ ਮਿੰਟ, ਕਿੰਨੀਆਂ ਹੈਗੀਆਂ ਲੱਗੀਆਂ ਮੈਂ ਸਾਰੀਆਂ ਨੋਟ ਕਰਦਾ, ਮੈਂ ਉਹੀ ਦੇਖੀ ਨਾ ਸਾਡਾ ਰਜਿਸਟਰ ਲੱਗਿਆ ਵਾ।
ਦੇਖੋ ਜਿਹੜਾ ਸੈਕਟਰੀ ਆ ਉਹ ਕਿਸੇ ਗੱਲ ਤੇ ਨਹੀਂ ਆ ਰਿਹਾ ਹੈਗਾ।
ਗੱਲ ਤੇ ਅਸੀਂ ਆ ਕੇ ਕਿਵੇਂ ਅਸੀਂ ਪੈਸੇ, ਇਹਦਾ ਕਹੀਂਦਾ ਕਾਰਡ ਬਣਾਉਂਦਾ ਪਿੰਡ ਚੋਂ, ਗੜ- ਕਈਆਂ ਕਈਆਂ ਗੱਲਾਂ ਸੁਣ ਕੇ ਤੂੰ ਇਹ ਗੱਲਾਂ ਕਰੀ ਜਾਂਦੇ ਆ। ਇਹਨਾਂ ਕੋਲ ਕੀ ਕੀ ਸਬੂਤ ਆ?
ਕਿੰਨੇ
ਕੋਈ ਕੋਈ ਪਿੰਡ ਦੇ ਵਿੱਚੋਂ ਕੋਈ ਕਹਿ ਦਿੰਦਾ ਵੈਸੇ ਗੱਲਾਂ ਵੀ ਉਹ ਕਾਰਡ ਬਣਾਉਂਦਾ, ਐਂ ਕਰਦਾ, ਸੁਣੀਆਂ ਸੁਣਾਈਆਂ ਗੱਲਾਂ ਕਰੀ ਜਾਂਦੇ ਨੇ। ਮੇਰੇ ਕਿਹੜੇ ਕਾਰਡ ਵੇਖ ਲੈ ਜਾਲੀ ਬਣਾਈ, ਮੈਂ ਕਿਹੜੇ ਜਾਲੀ ਕਾਰਡ ਬਣਾਤੇ? ਆਪਦਾ ਕੰਮ ਕਰਦਾ ਯਾਰ, ਇਹਨਾਂ ਦੇ ਪੈਸੇ ਊਣੀ ਉਹਦੇ ਖਾਤੇ ਖੜਾ ਲੈਂਦੇ ਆ ਪੰਜ ਪੰਜ। ਇਹਨਾਂ ਦੇ ਬੁੜਿਆਂ ਨਾਲ ਅੱਗੇ ਹੀ ਮੈਂ ਗੱਲ ਕਰੀ ਆ, ਕਈ ਵਾਰ ਮੇਰੇ ਕੋਲੇ ਆਈਆਂ, ਮੇਰੇ ਖਾਤੇ ਨਹੀਂ ਆਉਂਦੇ, ਐ ਨਹੀਂ ਆਉਂਦੇ, ਪੰਜ ਪੰਜ ਤੱਕ ਖਾਤੇ ਖੜਾਈ ਬੈਠੀਆਂ। ਜਦੋਂ ਕੋਈ ਫੋਨ ਆ ਜਾਂਦਾ, ਆਹ ਫਲਾਨੇ ਵਾਲਾ ਖਾਤਾ ਖੁਲਾ ਲਓ, ਆਹ ਧੌਂਕੇ ਵਾਲਾ ਖੁਲਾ ਲਓ, ਆਹ ਲੋਨ ਲੈ ਲਓ, ਹਰੇਕ ਦੇ ਤਾਂ ਆਧਾਰ ਕਾਰਡ ਦੇ ਦਿੰਦੇ ਆ। ਹੁਣ ਜਿਹੜੇ ਪੈਸੇ ਦਿਹਾੜੀਆਂ ਤੇ ਜਾਂਦੇ ਆ, ਜਿੱਥੇ ਆਧਾਰ ਕਾਰਡ, ਤੁਸੀਂ ਸਿਆਣੇ ਆ, ਜਿੱਥੇ ਆਧਾਰ ਕਾਰਡ ਲੱਗਦਾ ਉਹ ਕਿਸੇ ਖਾਤੇ 'ਚ ਵੀ ਜਾ ਸਕਦੇ ਆ।
ਇਹ ਇੱਕ ਖਾਤਾ ਲੈ ਕੇ ਡਾਕਟਰ ਕੋਲੇ ਜਾ ਵੜਦੇ ਆ ਬਈ, ਦੂਜੇ ਖਾਤੇ ਚੈੱਕ ਕਰੇ, ਇਹਨਾਂ ਦੇ ਪੰਜ ਖੁੱਲੇ ਆ।
ਬਾਈ ਖਾਤਾ ਹੀ ਬੁੜੀ ਦਾ, ਬਜ਼ੁਰਗ ਬੁੜੀ ਆ, ਉਹ ਕੰਮ ਤਾਂ ਮਸਾਂ ਕਰਦੀ ਆ, ਉਹਦਾ ਇੱਕ ਖਾਤਾ ਖੁੱਲਿਆ ਵਾ।
ਉਹ ਬਾਈ ਬਜ਼ੁਰਗ ਬੁੜੀ
ਵੇਖੋ, ਜਿਹੜਾ ਬਜ਼ੁਰਗਾਂ ਦਾ ਉਹ ਇੱਕ ਖਾਤਾ ਹੀ ਹੁੰਦਾਗਾ।
ਇੱਕ ਨਹੀਂ ਬਾਈ।
ਵੇਖੋ, ਸੈਕਟਰੀ ਕਿਸੇ ਗੱਲ ਤੇ ਨਹੀਂ ਆ ਰਿਹਾ ਹੈਗਾ, ਮੰਨ ਨਹੀਂ ਰਿਹਾ ਹੈਗਾ। ਕਹਿੰਦਾ ਵੀ ਜਿਹੜੇ ਬਜ਼ੁਰਗਾਂ ਦੇ ਦੋ ਦੋ ਤਿੰਨ ਤਿੰਨ ਖਾਤੇ ਬਣੇ ਹੁੰਦੇ ਆ ਤੇ ਕਹਿੰਦਾ ਵੀ ਕੀ ਸ- ਹੋ ਸਕਦਾ ਵੀ ਉਹ ਦੂਸਰੇ ਖਾਤੇ ਦੇ ਵਿੱਚ ਪੈਸੇ ਜਾ ਵੜਨ। ਇਹਨਾਂ ਦੇ ਦੋ ਤਿੰਨ ਖਾਤੇ ਆ।
ਨਹੀਂ ਖਾਤੇ ਜੀ, ਆਹ ਪੁੱਛ ਲਓ ਮੁੰਡਿਆਂ ਨੇ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਗਏ ਜੀ ਕੀ ਬੈਂਕ 'ਚ ਕਦੇ ਗਏ ਨਹੀਂ ਹੋਣਗੇ। ਇੱਥੇ ਇੱਕ ਮੁੰਡਾ ਆਇਆ ਸੀਗਾ, ਉਹਨੇ ਇੱਕ ਖਾਤਾ ਖੋਲਤਾ, ਉਹੀ ਸਾਰੇ ਕਿਤੇ ਦੇਈ ਜਾਂਦੇ, ਉਹਦੇ 'ਚ ਹੀ ਪੈਨਸ਼ਨ ਆਉਂਦੀ ਇਹਨਾਂ ਦੀ, ਉਸੇ 'ਚ ਹੀ ਇਹ ਨਰੇਗਾ ਵਾਲੇ ਪੈਸੇ ਆਉਂਦੇ ਹੈਗੇ।
ਬਾਈ ਇਹ ਕਿਹੜਾ ਜਿਹੜਾ ਫ੍ਰੀ ਵਾਲਾ ਜ਼ੀਰੋ ਬੈਲੈਂਸ ਵਾਲਾ ਇਹਨਾਂ ਨੇ ਖਿਲਾਇਆ ਨਹੀਂ ਖਾਤਾ? ਪੁੱਛੋ ਇਹਨਾਂ ਦਾ, ਆਪਣੇ ਪਿੰਡ ਖੋਲਣ ਆਇਆ ਸੀਗਾ।
ਨਹੀਂ, ਉਹੀ ਉਹੀ ਖਾਤਾ ਵੀਰੇ, ਉਹੀ ਇੱਕ ਹੀ ਖਾਤਾ ਹੈਗਾ।
ਉਹੀ ਖਾਤਾ, ਇੱਕ ਹੀ ਖਾਤਾ ਨਾ।
ਤੇ ਤੇ
ਇੱਕ ਕਾਪੀ ਤੁਹਾਡੇ ਖਾ-
ਹਾਂ ਹਾਂ, ਇੱਕ ਹੀ ਹੈ ਕਾਪੀ।
ਬਾਈ ਇੱਕ ਗੱਲ ਹੋਰ ਵੀ ਤੈਨੂੰ ਦੱਸਦਾ
ਬਾਈ, ਪੜ੍ਹੇ ਹੋ ਕਿ ਨਹੀਂ?
ਨਹੀਂ ਬਈ।
ਬਾਈ ਕਹਿੰਦਾ ਵੇਖੋ, ਬ- ਇੱਕ ਮਿੰਟ, ਤੇਰੀ ਗੱਲ ਸਾਰੀ ਪਾ- ਸੁਣਦੇ ਹਾਂ ਆਪਾਂ।
ਬਾਈ, ਇੱਕ ਗੱਲ ਤੈਨੂੰ ਬਾਈ ਇੱਕ ਗੱਲ ਮੇਰੀ ਸੁਣ ਲੈ ਗੱਲ, ਤੈਨੂੰ ਦੱਸ ਦਿੰਦਾ।
ਵੇਖੋ, ਜਿਹੜਾ ਜਿਹੜਾ ਬੱਚਾ ਹੈਗਾ ਗਾ, ਉਹ ਕਹਿ ਰਿਹਾ ਹੈਗਾ ਵੀ ਸਾਡਾ ਖਾਤਾ ਇੱਕ ਹੈ, ਕਾਪੀ ਬੈਂਕ ਦੀ ਇੱਕ ਹੀ ਪਈ ਹੈ ਸਾਡੇ ਘਰੇ, ਕੋਈ ਹੋਰ ਜਿਹੜੀ ਆ ਕਾਪੀ ਨਹੀਂ ਪਈਗੀ। ਸੈਕਟਰੀ ਕਹਿੰਦਾ ਵੀ ਹੋ ਸਕਦਾ ਵੀ ਇਹਨਾਂ ਨੇ ਹੋਰ ਖਾਤੇ ਖੁਲਾਏ ਹੋਣ। ਉਲਝਾ ਰਿਹਾ ਹੈਗਾ ਸੈਕਟਰੀ ਕਾਫੀ।
ਅਲਝਾ ਨਹੀਂ ਰਿਹਾ ਬਾਈ, ਖਾਤੇ ਤੈਨੂੰ ਦੱਸ, ਚੱਲ ਇੱਕ ਖਾਤਾ ਮੰਨ ਲੈਂਦਾ, ਇੱਕ ਖਾਤਾ ਲੋਨ ਕਿੰਨੇ ਕਿੰਨੇ ਚੱਲਦੇ ਯਾਰ ਮੇਰੇ, ਹੁਣ ਤੈਨੂੰ ਕੀ ਪਤਾ ਪੈਸੇ ਆਏ ਹੁਣ ਤਾਂ ਲੋਨ ਵਾਲੇ ਕੱਟ ਗਏ ਹੁਣ ਉਹ।
ਯਾਰ ਲੋਨ ਤਾਂ ਬਈ ਇਹ ਟਾਈਮ ਸਿਰ ਭਰੀ ਜਾਂਦੇ ਹੋਗੇ, ਕਿਸ਼ਤ ਲੈਣ ਆਉਂਦੇ ਆਗੇ, ਉਹ ਲੈ ਜਾਂਦੇ ਆਗੇ ਕੈਸ਼।
ਤੂੰ ਯਾਰ ਤੂੰ ਬਾਈ ਯਾਰ ਤੂੰ ਤਾਂ ਤੂੰ ਤਾਂ ਬਾਈ ਐਂ ਕਰੀ ਜਾਂਦਾ ਜਿਵੇਂ ਯਾਰ ਤੂੰ ਨਾਲ ਆਉਣਾ ਉਹਨਾਂ ਕਿਸ਼ਤ ਵਾਲੇ ਦੇ, ਤੂੰ ਮੇਰੇ ਇਹ ਬਾਈ ਇਹਦੇ ਨਾਲ ਮੇਰਾ ਇਹ ਬੰਦਾ ਨਾ ਇਹ ਪਹਿਲਾਂ ਦਾ ਪਤਾ ਨਹੀਂ ਇਹਨੂੰ ਪਤਾ ਨਹੀਂ ਕੀ ਚੱਕਰ ਹੈ, ਮਾੜੀ ਜਿਹੀ ਖਾਰ ਖਾਂਦਾ ਇਹ, ਜਾਣ ਜਾਣ ਕੇ ਗੱਲਾਂ ਬਣਾ ਬਣਾ ਇਹਨੇ ਤੈਨੂੰ ਸੱਦਿਆ ਹੋਊਗਾ, ਮੈਨੂੰ ਪਤਾ ਉਹਨਾਂ ਦਾ ਜਦੋਂ ਇਹਨਾਂ ਪਤਾ ਹੀ ਨਹੀਂਗਾ।
ਉਹ ਮੇਰੇ ਥਰੂ ਹੀ ਚੱਲਦਾ ਇਹਨਾਂ ਦਾ ਸਾਰਾ ਕੁਝ।
ਆ ਤੁਹਾਡੇ ਪਿੰਡ ਦੇ ਡਾਕਟਰ ਸਾਹਿਬ ਆ?
ਹਾਂਜੀ, ਡਾਕਟਰ ਸਾਹਿਬ ਸਾਡੇ ਪਿੰਡ।
ਕਿਤੇ ਤੁਹਾਡੇ ਪਿੰਡ ਦੇ ਆ?
ਹਾਂਜੀ।
ਕੋਈ ਸੁਣੀ ਹੈ ਗੱਲਬਾਤ ਕੋਈ?
ਇਹਦੀ ਯਾਰ ਮੇਰੇ ਨਾਲ ਯਾਰ ਇਹ ਤੋਂ ਕੀ ਪੁੱਛਦਾ ਹੈ?
ਇਹ
ਇੱਕ ਮਿੰਟ ਰੁਕ ਜਾ ਬਾਈ, ਇੱਕ ਮਿੰਟ। ਇਹਨਾਂ ਦੇ ਪਿੰਡ ਦੇ ਹੀ ਆ।
ਇਹਨਾਂ ਬਾਰੇ ਪਹਿਲਾਂ ਤਾਂ ਕੋਈ ਗੱਲ ਸੁਣੀ
ਨਹੀਂ ਕੋਈ ਅਹ, ਭਲਾਈ ਦਾ ਕੰਮ ਕਰਦੇ ਕਿ ਕੋਈ ਨੁਕਸਾਨ ਕਰਦੇ?
ਨਹੀਂ। ਭਲਾਈ ਦਾ ਕੰਮ ਵੀ ਕਰਦੇ ਆ, ਬਾਕੀ ਇਹ ਡਾਕਟਰ ਸਾਹਿਬ ਆ, ਡਾਕਟਰ ਤੁਹਾਨੂੰ ਪਤਾ ਹੀ ਆ, ਹਮ, ਡਾਕਟਰਾਂ ਦਾ ਕੰਮ ਹੀ ਕਰਦੇ ਆ ਕੋਈ, ਬਾਕੀ ਗਰੀਬਾਂ ਦੀ ਸਹਾਇਤਾ ਤਾਂ ਹੁਣ ਤੁਹਾਡੇ ਸਾਹਮਣੇ ਹੀ ਆ।
ਅੱਛਾ, ਵੇਖੋ, ਪਿੰਡ ਦਾ ਜਿਹੜਾ ਜਿਹੜਾ ਨਾਲ ਸੈਕਟਰੀ ਦੇ ਮੁੰਡਾ ਰਹਿੰਦਾਗਾ, ਉਹ ਮੰਨਿਆਗਾ, ਕਹਿੰਦਾ ਵੀ ਡਾਕਟਰ ਹੈ, ਪਿੰਡ ਦੇ ਵਿੱਚ ਚੰਗਾ ਸਹਿਚਾਰ ਬਣਿਆ ਹੋਇਆਗਾ। ਜਿਹੜੇ ਪਿੰਡ ਦੇ ਮੋਹਤਬਾਰ ਡਾਕਟਰ ਹੁੰਦੇ ਆ ਕੁਛ, ਉਹ ਪਿੰਡਾਂ ਦੇ ਵਿੱਚ ਉਹਨਾਂ ਦਾ ਕਾਫੀ ਸਹਿਚਾਰ ਬਣਿਆ ਹੁੰਦਾ, ਪਰਿਵਾਰਕ ਮੈਂਬਰ ਤਰ੍ਹਾਂ ਰਹਿੰਦੇ ਆ।
ਹੁਣ ਸਾਨੂੰ ਕੰਮ ਕਰਦੇ ਹੋਗੇ ਕਿ ਨਹੀਂ ਬਈ ਜਾਈਏ ਅਸੀਂ?
ਤੇ ਤੁਹਾਡੇ ਨਾਲ ਸਾਰੀ ਗੱਲਬਾਤ ਕੀ ਆ। ਹੁਣ ਵੇਖੋ, ਸੈਕਟਰੀ ਗੱਲ ਤੋਂ ਭੱਜ ਰਿਹਾਗਾ।
ਭੱਜ ਨਹੀਂ ਰਿਹਾ ਬਈ, ਅਸੀਂ ਕੰਮ ਕਰਨਾ, ਤੁਸੀਂ ਤਾਂ ਇੱਥੇ ਵਿਹਲੇ ਆ ਦੋਵੇਂ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਵੇਖੋ, ਜਿਹੜਾ ਡਾਕ- ਡਾਕਟਰ ਸਾਹਿਬ ਆ, ਉਹ ਕਹਿੰਦੇ ਵੀ ਪੈਸੇ ਇਦਾਂ ਕਰਕੇ ਜਿਹੜੇ ਅਹ, ਸੈਕਟਰੀ ਆ ਉਹ ਖਾ ਜਾਂਦਾਗਾ।
ਯਾਰ ਖਾ ਜਾਂਦਾ ਫਿਰ ਯਾਰ ਮੈਂ ਨਹੀਂ ਧੁੱਪੇ ਮਾਜਦਾ ਯਾਰ ਇਹਨਾਂ ਨਾਲ।
ਧੁੱਪੇ ਪਰ ਗਰੀਬਾਂ ਦੇ ਥੋੜੀ ਖਾਣੇ ਆ, ਗਰੀਬਾਂ ਦੇ ਖਾ ਕੇ ਯਾਰ ਘਰ ਨਹੀਂ ਭਰੇ ਜਾਂਦੇ, ਠੀਕ ਆ ਨਾ?
ਯਾਰ ਮੈਂ ਯਾਰ ਮੈਂ ਕਿਸੇ ਦੇ ਨਹੀਂ ਖਾਦੇ ਬਾਈ, ਨਾਲ ਬਰਾਬਰ ਆਉਣਾ ਨੇ ਨਾ, ਧੁੱਪੇ ਮਾਜਦਾ ਕਿ ਨਹੀਂ ਉੱਥੇ ਆਉਣਾ ਨਾ।
ਤਾਂ ਫਿਰ ਸਰਕਾਰ ਤੈਨੂੰ ਤਨਖਾਹ ਵੀ ਦਿੰਦੀ ਆ ਕਿ ਸਰਕਾਰ ਨਾਲ ਜੇ ਜੇ ਤਨਖਾਹ ਨਾਲ ਢਿੱਡ ਨਹੀਂ ਨਾ ਭਰਦਾ, ਗਰੀਬਾਂ ਦਾ ਖਾ ਕੇ ਵੀਰੇ ਨਹੀਂ ਭਰਿਆ ਜਾਂਦਾ ਢਿੱਡ।
ਤਨਖਾਹ ਦਿੰਦੀ ਆ ਬਈ, ਤਨਖਾਹ ਤੈਨੂੰ ਕੋਈ ਸਾਡੀਆਂ ਨਹੀਂ ਪੈਂਦੀਆਂ, ਤਨਖਾਹਾਂ ਤੈਨੂੰ ਸਾਡੇ ਕੋਲ ਪੈਂਦੀ ਨਾ ਹੋਵੇ। ਯਾਰ ਬੈ ਯਾਰ ਚੱਲ ਯਾਰ ਕਿਤੇ ਪੂਰਾ ਯਾਰ ਕਿਤੇ ਹੋ ਗਏ ਹੋਣਗੇ ਗਾਂਹ ਪਿਛਾਂਹ ਖਾਤਾ,
ਅੱਛਾ, ਮੰਨ ਗਿਆ, ਕੁਝ ਪਰਸੈਂਟ ਮੰਨ ਗਿਆ ਸੈਕਟਰੀ। ਬਈ ਤੁਹਾਨੂੰ ਵੀ ਦਿੰਦਾ ਪੈਸੇ ਫਿਰ?
ਕਈ ਵਾਰ ਖਾਤੇ ਖੋਤੇ ਹੋ ਜਾਂਦੇ।
ਕਿੰਨੇ ਕੁ ਦਿੰਦਾ?
ਮੈਂ ਤੁਹਾਨੂੰ ਪਹਿਲਾਂ ਦੱਸੀ ਨਾ ਵੀ ਆਪਾਂ ਨੂੰ ਤਾਂ ਕੋਈ ਪੰਜ ਸੱਤ ਹਜ਼ਾਰ ਰੁਪਈਆ ਬਸ ਤਨਖਾਹ ਤੇ ਉਸ ਹਿਸਾਬ ਨਾਲ ਆਪਦੇ ਡੇਲੀ ਵਾਂਗੂ ਫਿਰ ਉਹਦਾ ਜਦੋਂ ਮੈਂ ਮੰਗ ਲਵਾਂ ਖਰਚਾ ਪਾਣੀ ਦੇ ਦਿੰਦਾ ਫਿਰ ਉਸ ਹਿਸਾਬ ਨਾਲ।
ਡੇਲੀ ਵਾਂਗੂ ਹੀ ਦੇ ਦਿੰਦਾ ਕਈ ਵਾਰ। ਜਿਹੜਾ ਸਹਾਇਕ ਨੂੰ ਵੀ ਆਪਦੇ ਨੂੰ ਪੈਸੇ ਦਿੰਦਾਗਾ, ਮੰਨਿਆ ਕੁਝ ਪਰਸੈਂਟ, ਪਰ ਵੇਖੋ ਵੀ ਇਦਾਂ ਦੇ ਗਰੀਬਾਂ ਦੇ ਨਾਲ ਨਹੀਂ ਕਰਨਾ ਚਾਹੀਦਾਗਾ। ਉਹਨਾਂ ਨੂੰ ਕਹਿੰਦਾਗਾ ਵੀ ਜਿਹੜੇ ਤੁਹਾਡੇ ਦੋ ਦੋ ਖਾਤੇ ਖੁੱਲੇ ਹੋਣਗੇ। ਸਾਡਾ ਇੱਕ ਸੁਨੇਹਾ ਹੀ ਹੁੰਦਾਗਾ ਸੁਚੇਤ ਕਰਨ ਦਾ। ਕਾਫੀ ਗਰੀਬਾਂ ਦੇ ਨਾਲ ਇਦਾਂ ਦੇ ਧੱਕੇ ਹੁੰਦੇ ਆ, ਅਸੀਂ ਮੈਸੇਜ ਦਿੰਨੇ ਹੁੰਨੇ ਆ, ਜਿਹੜੇ ਮੈਸੇਜ ਰਾਹੀਂ ਲੋਕੀ ਸੁਚੇਤ ਹੋ ਜਾਂਦੇ ਆ। ਤੇ ਸਾਡੇ ਜੇਕਰ ਤੁਹਾਨੂੰ ਮੈਸੇਜ ਵਧੀਆ ਲੱਗਦੇ ਆ ਤਾਂ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।